ਹਲੇ ਵੀ ਸੰਤ ਇਸ ਚਾਹੇ ਉਮਰ ਨਹੀਂ ਉਹ ਅੱਲਾ ਦੀ ਬੇਸ਼ੱਕ ਫੋਟੋ ਹੈ ਹਲੇ ਵੀ ਸੰਤ ਮਹਾਤਮਾ ਜਿਹੜੇ ਲੋਕ ਨੇ ਇਹਨਾਂ ਸੋਕਰ ਲੋਕਿੰ ਨੇ ਫਕੀਰ ਲੋਕ ਉਹ ਇੱਥੇ ਕਰਦੇ ਨੇ ਤਾਂ ਸਭ ਕੁਛ ਆਹਾ ਮੈਂ ਦੇਖ ਕੇ ਮੈਂ ਤਾਂ ਹਰਾਨ ਰਹਿ ਗਿਆ ਮਨਾਦਾਨ ਕਰਨ ਵਾਲੇ ਔਰ ਗਾਂ ਅਗੇ ਡਿਸਟ੍ਰੀਬਿਊਟ ਕਰਨਾ ਇਸ ਸਸਤਾਵਾ ਜਿਹਨੇ ਪ੍ਰਿੰਸੀਪਲ ਸਾਹਿਬ ਮਿਲੇ ਮੈਨੂੰ ਬਹੁਤ ਚੰਗਾ ਲੱਗਿਆ ਮੈਂ ਬਹੁਤ ਬਹੁਤ ਧੰਨਵਾਦੀ ਆ ਸਾਰੇ ਲੁਧਿਆਣਾ ਵਾਸੀਆਂ ਦਾ ਜਿਨ੍ਹਾਂ ਨੇ ਦਿਲ ਖੋਲ ਕੇ ਸਾਡੇ ਇਸ ਦਾਨੋਸਰ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਐਤ ਕੀ ਚੌਥੇ ਸਾਲ ਵੀ ਦਾਨ ਕੀਤਾ ਇਹ ਦਾਨ ਉਤਸਵ ਜਿਹੜਾ 4 ਸਾਲ ਪਹਿਲਾਂ ਤੋਂ ਸ਼ੁਰੂ ਕੀਤਾ ਸੀ ਸਿਟੀ ਨੀਡਸ ਦੇ ਪਲੇਟਫਾਰਮ ਦੇ ਉੱਤੇ ਤੇ ਹਰ ਡੇ ਬਾਈ ਡੇ ਈਅਰ ਬਾਈ ਈਅਰ ਜਿਹੜਾ ਹੈ ਪ੍ਰੋਗਰਾਮ ਬੜਾ ਅੱਛੇ ਤਰੀਕੇ ਨਾਲ ਹੁੰਦਾ ਹੋ ਰਿਹਾ ਔਰ ਇਸ ਸਾਲ ਵੀ ਕਾਫੀ ਕਲੈਕਸ਼ਨਸ ਹੋਈਆਂ ਨੇ ਔਰ ਲਾਸਟ ਟਾਈਮ ਤੇ ਇਸ ਤੋਂ ਬਹੁਤ ਜ਼ਿਆਦਾ ਹੋਇਆ ਸੀ ਕਿਉਂਕਿ ਅੱਜ ਦੀ ਫਲੱਡ ਨੇਸ਼ਨ ਦੇ ਉੱਤੇ ਲੋਕਾਂ ਦਾ ਧਿਆਨ ਥੋੜਾ ਜਿਹਾ ਚਲਾ ਗਿਆ ਉਧਰ ਵੀ ਕੰਟਰੀਬਿਊਸ਼ਨ ਬਹੁਤ ਗਈ ਲੋਕਾਂ ਨੇ ਕੀ ਕੀਤਾ ਮੈਨੂੰ ਲੱਗਦਾ ਹੈ ਕਿ ਇਹ ਸਭ ਉਪਰੋਂ ਡਿਊਟੀ ਲੱਗੀ ਹੋਈ ਹੈ ਸਭ ਉਪਰੋਂ ਡਿਊਟੀ ਲੱਗੀ ਮੈਂ ਮੈਂ ਤੁਹਾਨੂੰ ਦੱਸਾਂ ਕਿ ਮੈਂ ਕੱਲ ਪਰਸੋਂ ਢੱਡਰੀਆਂ ਵਾਲੇ ਸੰਤ ਸੀਗੇ ਉਹਨਾਂ ਦਾ ਇੱਕ ਦੀਵਾਨ ਸੀ ਬਹੁਤ ਵੱਡਾ ਮੈਂ ਸੁਣ ਰਿਹਾ ਸੀ ਸੱਚ ਜਾਣਿਓ ਮੈਂ ਆਧਾ ਮੋਬਾਈਲ ਰੱਖਦਾ ਔਰ ਮੈਂ ਇਹ ਨਹੀਂ ਭੁੱਲਿਆ ਕਿ ਮੇਰਾ ਮੋਬਾਈਲ ਕਿਦਰ ਗਿਆ ਮੈਨੂੰ ਲੱਗੇਗਾ ਮੋਬਾਈਲ ਹੈ ਨਹੀਂ ਜੋ 2.5 ਘੰਟੇ ਜਿਹੜਾ ਉਹਨੇ ਕਿਵੇਂ ਕਰਵਾਤਾ ਉਹਦੇ ਸਿਮਰਨ ਨੇ ਅਸੀਂ ਕਿੱਥੇ ਚਲੇ ਗਏ ਮੈਂ ਮੈਂ ਸੋਚਿਆ ਵੀ ਯਾਰ ਇਸ ਜੋ ਕਰਵਾ ਰਿਆ ਆ ਕਰਵਾ ਰਿਆ ਇਸ ਸੰਸਤਾ ਨੂੰ ਉਹਦਾ ਆਉਦਾ ਪੈਰਾ ਯੰਗ ਮੁੰਡੇ ਕਿੰਨਾ ਕੁਝ ਕਰਵਾ ਗਰੇ ਨੇ ਲੋਕ ਕਿੰਨਾ ਪੇਟ ਕਰ ਰਹੇ ਨੇ ਉਹ ਆਪੇ ਆਪ ਕਰਾਉਣ ਆਲਾ ਨਾ ਸੋ ਜਿਸ ਇਹ ਲੋਕ ਨਾ ਹੋਣ ਮੈਨੂੰ ਲੱਗਦਾ ਧਰਤੀ ਕਰਕੇ ਜੇ ਮਨਾ ਹਾਲੇ ਵੀ ਸੰਤੇਸ ਜੈ ਉਮਰ ਨੇ ਉਹਨਾਂ ਦੀ ਬੇਸ਼ਕੂਤੀ ਹੈ ਹਾਲੇ ਵੀ ਸੰਤ ਮਹਾਤਮਾ ਦੇ ਲੋਕ ਨੇ ਜਿਹਨੇ ਫੱਕਰ ਲੋਕਿੰਨੇ ਫਕੀਰ ਲੋਕ ਉਹ ਇੱਥੇ ਕਰਦੇ ਨੇ ਤਾਂ ਸਭ ਕੁਛ ਆਹਾ ਮੈਂ ਦੇਖ ਕੇ ਮੈਂ ਤਾਂ ਹੈਰਾਨ ਰਹਿ ਗਿਆ ਮਨਾ ਦਾਨ ਕਰਨ ਵਾਲੇ ਔਰ ਗਾਂ ਅੱਗੇ ਡਿਸਟ੍ਰਿਬਿਊਟ ਕਰਨਾ ਇਸ ਸਸਤਾਵਾਂ ਦੀ ਮੈਂ ਪ੍ਰਿੰਸੀਪਲ ਸਾਹਿਬ ਮਿਲੇ ਸਾਹਿਬ ਨੇ ਬਰਾਉਂਦੇ ਮੈਨੂੰ ਬਹੁਤ ਚੰਗਾ ਲੱਗਿਆ ਪ੍ਰਗਾਹ ਜੀ ਲੱਗਦਾ ਵੀ ਰੱਬ ਵੀ ਬਰਕਤਾਂ ਬਾਰ ਰਿਹਾ ਹੈ ਜੋ ਕੀ ਬੰਦੇ ਆਪਣੇ ਬਾਰੇ ਸੋਚਦੇ ਨੇ ਵੱਧ ਛੱਡ ਕੇ ਲੁਧਿਆਣਾ ਦੇ ਵਿੱਚ ਕੋਈ ਚੀਜ਼ ਹੈ ਜਦੋਂ ਕਹਿੰਦਾ ਵੀਰੇ ਉਹਦਾ ਸ ਅਸੀਂ ਆ ਮੈਂ ਬੋਲ ਰਿਹਾ ਆ ਪਰ ਰੋਹਾ ਬੋਣੀ ਹੈ ਪਹਿਲਾ ਮੁੱਦੇ ਹੋਵਾਂਗੇ ਤਾਂ ਆਪਾਂ ਸਾਰੇ ਇਕੱਠੇ ਆ ਹੈਨਾ ਸਭ ਕੁਝ ਉਹ ਆਪੇ ਆਪੀ ਕਰਾਂਗੇ ਆਪੇ ਆਪ ਵਰਤਾਂਦਾ ਉਹਦਾ ਸਭ ਵਰਤਾਂਦਾ ਉਹ ਆਪ ਹੀ ਕਰ ਰਿਹਾ ਆਪ ਹੀ ਮਟਾਉਣ ਵਾਲਾ ਆਪ ਹੀ ਮੈਂਬਰ ਸਹਿਬਾਨ ਆਪ ਇਹਦੇ ਕੋਲੇ ਬੈਕ ਟੈਕ ਹੈ ਸਰਦਾਰ ਜੀ ਸਾਭੋ ਸ਼ੋਅ ਐਵੇਂ ਸਾਭਾ ਨੂੰ ਰਿਲੈਕਸ ਛੱਡੋ ਆਪਣੇ ਆਪ ਕੋਲ ਤੋਂ ਕਰਵਾ ਲਓ ਉਹ ਕੁਰਬਾਨੀ ਦਾ ਟਾਈਮ ਨਹੀਂ ਉਹ ਕੁਰਬਾਨੀ ਦਾ ਇਹ ਨਹੀਂ ਡੇਮੇ ਫੁਲਾਨੇ ਟਾਈਮ ਹੈ ਕੁਰਬਾਨੀ ਕੁਰਬਾਨੀ ਪਤਾ ਨਹੀਂ ਕਿੱਥੇ ਕਿਦੋਂ ਬੰਦੇ ਦੀ ਜਰੂਰਤ ਹੈ ਪਰ ਸੋਚੋ ਤਾਂ ਵੀ ਬਾਕੀ ਸ਼ਹਿਰਾਂ ਦੇ ਵਿੱਚ ਵੀ ਇਹ ਇਨੀਸ਼ੀਏਟਿਵ ਸਰੂਆ ਹੋਣਾ ਚਾਹੀਦਾ ਹਾਂਜੀ ਮੈਂ ਤਾਂ ਅੱਛਾ ਪੰਜਾਬ 'ਚ ਹੋਰ ਕਿਤੇ ਨਹੀਂ ਲੁਧਿਆਣੇ ਜਿਵੇਂ ਮੈਨੂੰ ਦੱਸਿਆ ਵੀ ਕਿੰਨਾ ਦਿਖਾਇਆ ਕਿੰਨਾ ਉਹਨਾਂ ਦੀ ਕੁਰਬਾਨ ਜਾਈਏ ਜਿਹੜੇ ਅਲੱਗ ਜੋੜੇ ਕਰਦੇ ਨੇ ਅਲੱਗ ਕਿਤਾਬਾਂ ਕਰਦੇ ਅਲੱਗ ਛੋੜੇ ਬੱਚਿਆਂ ਦੇ ਕੱਪੜੇ ਕਰਦੇ ਔਰ ਦੇਣ ਵਾਲੀ ਪਰਮਾਤਮਾ ਕਰੇ ਸੱਚੇ ਪਾਤਸ਼ਾਹ ਉਹਨਾਂ ਨੂੰ ਇੰਨਾ ਦੇ ਕਿ ਉਹ ਅਖੀਰ ਕਹਿਣ ਵੀ ਆਪਾਂ ਡੱਪਾ ਕੰਢੀ ਕਿ ਕਿਸੇ ਬੱਚੇ ਕੋਲ ਪੈਸੇ ਛੁੜੇ ਆਉਂ ਪੈਸੇ ਲੈ ਕੇ ਆ ਗਿਆ ਇੱਕ ਫੁੱਲ ਕਾਪੀ ਲੈ ਕੇ ਆਤਾ ਮਲੇ ਉਹਨਾਂ ਨੇ ਸ਼ਰਟ ਸਾਡੇ ਕੋਲ ਜੀਓ ਇਹਨਾਂ ਨੇ ਨਹੀਂ ਆਹ ਕੀ ਬਾਤ ਲੋਕਾਂ ਨੇ ਕਿਉਂ ਹੋ ਗਏ ਯਾਰ ਉਹ ਦੇਖ ਕੇ ਵੀ ਇਹਨਾਂ ਲੋਕਾਂ ਨੂੰ ਉਹਨਾਂ ਨੂੰ ਪਰਮਾਤਮਾ ਹੋਰ ਦੇ ਜਦ 10 ਕੱਪੜੇ ਕੱਢੇ ਆ ਉਹਨਾਂ ਕੋਲ ਇੰਨੇ ਕੱਪੜੇ ਹੋਣਗੇ ਨਹੀਂ ਕੱਪੜੇ ਕੱਢੇ ਲੈਪਟਾਪ ਦੋਨੋਂ ਲੋਕਾਂ ਦਾ ਸਰਦਾ ਰਹੇ ਮੈਂ ਤਾਂ ਇਹ ਗੱਲ ਕਹਿੰਦਾ ਬਹੁਤ ਥੈਂਕ ਯੂ ਬਮਪਾ ਪਿਆਰੇ ਲੁਧਿਆਣਾ ਵਾਸੀਆਂ ਨੂੰ ਮੇਰੇ ਵੱਲੋਂ ਪਹਿਲਾਂ ਸਭ ਤੋਂ ਪਹਿਲਾਂ ਦਾ ਪਿਆਰ ਬਰੀ ਸਤਿ ਸ੍ਰੀ ਅਕਾਲ ਮੈਂ ਬਹੁਤ ਬਹੁਤ ਧੰਨਵਾਦੀ ਆ ਸਾਰੇ ਲੁਧਿਆਣਾ ਵਾਸੀਆਂ ਦਾ ਜਿਨ੍ਹਾਂ ਨੇ ਦਿਲ ਖੋਲ ਕੇ ਸਾਡੇ ਇਸ ਦਾਨ ਹਸਬ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਅੱਜ ਕੀ ਚੌਥੇ ਸਾਲ ਵੀ ਦਾਨ ਕੀਤਾ ਤੁਸੀਂ ਦੇਖ ਸਕਦੇ ਹੋ ਕਿ ਤੁਹਾਡੇ ਵੱਲੋਂ ਕੀਤਾ ਦਾਨ ਸਾਡੇ ਅਸੀਂ ਕਿੰਨਾ ਵਧੀਆ ਕਰਕੇ ਵਾਈਫਰਕੇਟ ਕਰਕੇ ਸਾਰਾ ਸਜਾ ਕੇ ਰੱਖਿਆ ਵਾ ਹੁਣ ਇਹਨੂੰ ਅੱਜ ਇਹਦੀ ਡਿਸਟ੍ਰਿਬਿਊਸ਼ਨ ਸ਼ੁਰੂ ਕੀਤੀ ਜਾਊਗੀ ਜਿਦਾਂ ਕਿ ਸਾਡਾ ਟੈਗ ਲਾਈਨ ਆ ਕਿ ਤੁਹਾਡਾ ਕੀਤਾ দান ਕਿਸੇ ਦੇ ਚਿਹਰੇ ਦੀ ਮੁਸਕਾਨ ਅਸੀਂ 100% ਆਪਦੇ ਦਿਲੋਂ ਯਤਨ ਕਰਾਂਗੇ ਕਿ ਤੁਹਾਡਾ ਕੀਤਾ দান ਸਹੀ ਹੱਥਾਂ ਤੇ ਪਹੁੰਚੇ ਤੇ ਕਿਸੇ ਦੇ ਚਿਹਰੇ ਤੇ ਜਰੂਰ ਮੁਸਕਾਨ ਆਵੇ ਹੁਣ ਕਿੰਨਿਆਂ ਨੂੰ ਹੁਣ ਤੱਕ ਦੇ ਚੁੱਕੀਆਂ ਮਤਲਬ দান ਕਰ ਦਿੱਤੀ ਦੇਖੋ ਇਹ ਤੁਸੀਂ ਪਰਸਨਲ ਬੰਦੇ ਨਹੀਂ ਗਿਣ ਸਕਦੇ ਕਿਉਂਕਿ ਜਿੱਦਾਂ ਹੁਣ ਖਡਾਉਣੇ ਨੇ ਖਡਾਉਣੇ ਅਸੀਂ ਜਿਵੇਂ ਕੋਈ ਬਾਲ ਘਰ ਆ ਯਤਿਮ ਘਰ ਜਿਹਨੂੰ ਆਪਾਂ ਕਹਿੰਦੇ ਆ ਇਹ ਅਸੀਂ ਉੱਥੇ ਦੇਣੇ ਨੇ ਤਾਂ ਕਿ ਜਿਹੜੇ ਬੱਚਿਆਂ ਦੇ ਮਾਪੇ-ਬਾਪ ਨਹੀਂ ਹੈ ਬਾਲ ਘਰ ਚ ਰਹਿੰਦੇ ਆ ਉਹ ਖੜੋ ਰਹੇ ਆ ਫੂਡ ਨਹੀਂ ਕਰ ਸਕਦੇ ਤਾਂ ਇਹ ਖੜੋਣੇ ਉਹਨਾਂ ਦੇ ਚਿਹਰੇ ਤੇ ਮੁਸਕਾਨ ਲਿਆਉਣਗੇ ਕੱਪੜੇ ਆ ਜਿੱਦਾਂ ਕੋਈ ਵਿਧਵਾ ਆਸ਼ਰਮ ਆ ਜਾਂ ਬਿਰਧ ਆਸ਼ਰਮ ਆ ਉਹਨਾਂ ਦੇ ਵਿੱਚ ਭਾਂਡੇ ਚਾਹੀਦੇ ਆ ਭਾਂਡੇ ਸਾਡੇ ਕੋਲ ਜਿੰਨੇ ਕਾਇਏ ਅਸੀਂ ਉਹ ਉੱਥੇ ਮਤਲਬ ਅੜ ਅੜ ਜਗ੍ਹਾ ਤੇ ਚੀਜ਼ ਦਿੱਤੀ ਜਾਊਗੀ ਇੰਸਟੀਚੂਟਸ ਦੇ ਵਿੱਚ ਦਿੱਤੀ ਜਾਊਗੀ ਪਰਸਨਲੀ ਉਹ ਦਵਾਈਆਂ ਆਈਆਂ ਨੇ ਲੋਕਾਂ ਨੇ ਵੈਲਿਡ ਦਵਾਈਆਂ ਬਹੁਤ ਦਿੱਤੀਆਂ ਨੇ ਜਿਹੜੀ ਐਨ ਜੀਓ ਫ੍ਰੀ ਆਫ ਦਾ ਕੋਸਟ ਦਵਾਈਆਂ ਦਿੰਦੀ ਆ ਗਰੀਬ ਲੋਕਾਂ ਨੂੰ ਇਹ ਦਵਾਈਆਂ ਉਹਨਾਂ ਨੂੰ ਜਾਣ ਗਈਆਂ ਤੇ ਮਰੀਜ਼ਾਂ ਦੇ ਚਿਹਰੇ ਤੇ ਮੁਸਕਾਨ ਆਏਗੀ ਜਿਨ੍ਹਾਂ ਨੂੰ ਫ੍ਰੀ ਦਵਾਈ ਮਿਲੇਗੀ ਅੱਜ ਡਿਸਟ੍ਰਿਬਿਊਟ ਕੀਤਾ ਜਾ ਰਿਹਾ ਇਹ ਇੱਥੇ ਹੀ ਕੀਤਾ ਜਾ ਰਿਹਾ ਹਾਂਜੀ ਇੱਥੇ ਇੱਥੇ ਇਹ ਸਾਡਾ ਸੈਂਟਰ ਪਲੇਸ ਹੁੰਦਾ ਅੱਜ ਸਾਰੇ ਐਨ ਜੀਓਜ਼ ਇੱਥੇ ਬੁਲਾਏ ਗਏ ਆ ਉਹਨਾਂ ਤੋਂ ਰਿਕੁਆਇਰਮੈਂਟ ਲਈ ਗਈ ਹੈ ਅੱਜ ਤੋਂ ਬਾਅਦ ਅਸੀਂ ਉਹਨਾਂ ਤੋਂ ਉਹਨਾਂ ਨੂੰ ਉੱਥੇ ਜਿੱਥੇ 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 ਹੈਗੇ ਉਹਨਾਂ ਨੂੰ ਪਹੁੰਚਾਉਣਾ ਸ਼ੁਰੂ ਕਰਦੇ ਹਾਂਗੇ ਇਹ ਦਾਨ ਉਤਸਵ ਜਿਹੜਾ 4 ਸਾਲ ਪਹਿਲਾਂ ਤੋਂ ਸ਼ੁਰੂ ਕੀਤਾ ਸੀ ਸਿਟੀ ਨੀਡ ਦੇ ਪਲੇਟਫਾਰਮ ਦੇ ਉੱਤੇ ਤੇ ਹਰ ਡੇ ਬਾਈ ਡੇ ਈਅਰ ਬਾਈ ਇਹ ਜਿਹੜਾ ਹੈ ਪ੍ਰੋਗਰਾਮ ਬੜਾ ਅੱਛੇ ਤਰੀਕੇ ਨਾਲ ਹੁੰਦਾ ਹੋ ਰਿਹਾ ਔਰ ਇਸ ਸਾਲ ਵੀ ਕਾਫੀ ਕਲੈਕਸ਼ਨਸ ਹੋਈਆਂ ਨੇ ਔਰ ਲਾਸਟ ਟਾਈਮ ਤੇ ਇਸ ਤੋਂ ਬਹੁਤ ਜ਼ਿਆਦਾ ਹੋਇਆ ਸੀ ਕਿਉਂਕਿ ਅੱਜ ਦੀ ਫਲੱਡ ਨੇਸ਼ਨ ਦੇ ਉੱਤੇ ਲੋਕਾਂ ਦਾ ਧਿਆਨ ਥੋੜਾ ਜਿਹਾ ਚਲਾ ਗਿਆ ਉਧਰ ਵੀ ਕੰਟਰੀਬਿਊਸ਼ਨ ਬਹੁਤ ਗਈ ਤੇ ਇੱਧਰ ਥੋੜਾ ਜਿਹਾ ਇੰਨੀ ਉਹ ਨਹੀਂ ਹੋਇਆ ਲਾਸਟ ਟਾਈਮ ਤੋਂ ਥੋੜਾ ਘਟਿਆ ਪਰ ਬਹੁਤ ਕਲੈਕਸ਼ਨ ਜਿਹੜੀ ਹੋਈ ਹੋਈ ਹੈ ਹਰ ਤਰ੍ਹਾਂ ਦੀ ਤੇ ਇਹ ਸਮਾਨ ਜਿਹੜਾ ਅਸੀਂ ਡਿਫਰੈਂਟ ਐਨ ਜੀਓਜ਼ ਜਿਹੜੀਆਂ ਅਲੱਗ-ਅਲੱਗ ਫੀਲਡ 'ਚ ਕੰਮ ਕਰਦੀਆਂ ਨੇ ਇਹ ਉਹਨਾਂ ਨੂੰ ਐਨ ਜੀਓ ਨੂੰ ਇੱਥੇ ਡਿਸਟ੍ਰਿਬਿਊਟ ਹੋਏਗਾ ਐਂਡ ਯੂਜ਼ਰ ਨੂੰ ਇੱਥੇ ਨਹੀਂ ਹੁੰਦਾ ਇੱਥੇ ਅਸੀਂ ਜਿਹੜੇ ਨੇ ਕੋਈ ਜਿਹੜੇ ਲੈਨ ਵਾਲੇ ਨੇ ਉਹਨਾਂ ਨੂੰ ਇੱਥੇ ਇਹ ਐਨਜੀਓ ਸਾਡੇ ਪਲੇਟਫਾਰਮ ਦੇ ਉੱਤੇ ਸਿਟੀ ਨੀਡ ਦੇ ਉੱਤੇ 60-65 ਐਨਜੀਓ ਜਿਹੜੀਆਂ ਹੈਗੀਆਂ ਨੇ ਉਹਨਾਂ ਚੋਂ ਤਕਰੀਬਨ ਮੇਰੇ ਖਿਆਲ ਹੈ 40 ਕ ਐਨਜੀਓ ਜਿਹੜੀਆਂ ਹੋਣਗੀਆਂ ਜਿਨ੍ਹਾਂ ਨੂੰ ਇਹ ਮਟੀਰੀਅਲ ਜਿਹੜਾ ਡਿਸਟ੍ਰੀਬਿਊਟ ਕੀਤਾ ਜਾਏਗਾ ਕੋਈ ਚੁਣਿੰਦਾ ਹੀ ਹੋਣੀ ਹੈ ਹਾਂਜੀ ਕੋਈ ਗਿਣਤੀ ਨਹੀਂ ਚੁਣਿੰਦਾ ਨਹੀਂ ਇਹ ਚ ਸਾਡੇ ਕੋਈ ਉਹ ਨਹੀਂ ਹੈ ਰੈਸਟ੍ਰਿਕਸ਼ਨ ਨਹੀਂ ਜਿਹੜੀ ਵੀ ਸਾਨੂੰ ਐਨਜੀਓ ਆਪਣਾ ਫਾਰਵਰਡ ਕਰਦੀ ਹੈ ਵੀ ਸਾਨੂੰ ਇਹ ਚੀਜ਼ ਦੀ ਰਿਕੁਆਇਰਮੈਂਟ ਹੈ ਕਿਸੇ ਨੇ ਕੋਈ ਬੱਚਿਆਂ ਨੂੰ ਪੜ੍ਹਾਉਂਦੇ ਨੇ ਉਹਨਾਂ ਨੂੰ ਕਾਪੀਆਂ ਚਾਹੀਦੀਆਂ ਹੁੰਦੀਆਂ ਨੇ ਆਪਣੀ ਰਿਕੁਆਇਰਮੈਂਟ ਭੇਜਦੇ ਨੇ ਸਾਨੂੰ ਕਾਪੀਆਂ ਚਾਹੀਦੀਆਂ ਨੇ ਉਹਨਾਂ ਨੂੰ ਕਾਪੀਜ਼ ਮਿਲ ਜਾਣਗੀਆਂ ਜੇ ਕਿਸੇ ਨੂੰ ਕੋਈ ਹੋਰ ਕੋਈ ਸੈਨੀਟਰੀ ਪੈਡ ਚਾਹੀਦੇ ਨੇ ਜਾਂ ਕੋਈ ਮਤ ਐਨੀਥਿੰਗ ਜੋ ਵੀ ਇੱਥੇ ਆਉਂਦੀ ਹੈ ਗ੍ਰੋਸਰੀ ਚਾਹੀਦੀ ਹੈ ਡਿਸਟ੍ਰਿਬਿਊਟ ਕਰਦੇ ਨੇ ਕੋਈ ਰਾਸ਼ਨ ਵੰਡਦੇ ਨੇ ਉਹਨਾਂ ਨੂੰ ਅਸੀਂ ਰਾਸ਼ਨ ਦੇ ਦਾਂਗੇ ਤੋ ਜਿਹੜੀ ਵੀ ਅੰਜ ਨੇ ਸਾਨੂੰ ਅਪਰੋਚ ਕੀਤਾ ਵੀ ਸਾਨੂੰ ਇਹ ਸਾਮਾਨ ਚਾਹੀਦਾ ਸੀ ਉਹਨਾਂ ਦੀ ਲਿਸਟ ਲੈ ਲੈਣੇ ਰਾਦਰ ਇੱਕ ਗੂਗਲ ਫਾਰਮ ਅਸੀਂ ਭੇਜਾਂਗੇ ਉਹਨਾਂ ਨੂੰ ਗੂਗਲ ਫਾਰਮ ਦੇ ਉੱਤੇ ਆਪਣਾ ਸਾਰਾ ਆਈਟਮਸ ਲਿਖ ਦੇਣਗੇ ਉਹਦੇ ਅਕੋਰਡਿੰਗਲੀ ਫਿਰ ਅਸੀਂ ਉਹਨਾਂ ਨੂੰ ਡੇਟਸ ਦਵਾਂਗੇ ਤੁਸੀਂ ਇਸ ਡੇਟ ਨੂੰ ਆ ਕੇ ਆਪਣਾ ਸਾਮਾਨ ਸਾਰਾ ਲੈ ਲਓ ਦੇਖੋ ਲੋਡਮਾਨਦ ਬੰਦੇ ਆ ਜਾਵੇ ਸਾਮਾਨ ਲੈਣ ਦੇ ਦੇਖੋ ਲੋਡਮਾਨਦ ਬੰਦੇ ਅਸੀਂ ਇੱਕ ਵਾਰੀ ਇੱਕ ਸਾਲ ਪਹਿਲਾਂ ਬੁਲਾ ਲਏ ਸੀ ਉੱਥੇ ਬਹੁਤ ਇਥੇ ਰਸ਼ ਹੋ ਗਿਆ ਸੀ ਵੀ ਚੋਰੀ ਬਹੁਤ ਹੋਣੀ ਸ਼ੁਰੂ ਹੋਈ ਲੋਕੀ ਅੰਦਰ ਉਹਦੇ ਵੜ ਗਏ ਇੱਕ ਗੇਟ ਤੋਂ ਨਹੀਂ ਵੜ ਕੇ ਦੂਜਾ ਸਾਮਾਨ ਚੱਕ ਕੇ ਲੈ ਗਏ ਉਹਨਾਂ ਨੂੰ ਅਸੀਂ ਇੱਥੇ ਅ ਉਹਨਾਂ ਨੂੰ ਟੈਕਲ ਕਰਨਾ ਬੜਾ ਔਖਾ ਇਸ ਕਰਕੇ ਐਨਜੀਓ ਦੇ ਥਰੂ ਹੀ ਦਿੰਨੇ ਆ ਡਾਇਰੈਕਟਰ ਸਿੱਧੇ ਨਹੀਂ ਦੇ ਸਕਦੇ